Pawi vlog ਦੇ ਸਾਰੇ ਸਬਸਕ੍ਰਾਈਬਰਸ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ। ਤੁਸੀਂ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਬਹੁਤ ਵਧੀਆ ਵੀਡੀਓਜ਼ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਤੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ, ਕੋਈ ਆਪਣਾ ਸੁਝਾਅ ਮੈਨੂੰ ਜ਼ਰੂਰ ਦੱਸਿਓ। ਹੋ ਸਕਦਾ ਆਪਾਂ ਕਬੱਡੀ ਦਾ ਵੀ ਵਲੌਗ ਵੀਡੀਓ ਜਿਹੜੀਆਂ ਕਬੱਡੀ ਮੈਚਾਂ ਦੀਆਂ ਵੀ ਲੈ ਕੇ ਆਈਏ, ਹੋ ਸਕਦਾ ਅੱਗੇ ਟਾਈਮ ਦੇ ਵਿੱਚ, ਕਿਉਂਕਿ ਥੋੜਾ ਜਿਹਾ ਹੁਣ ਟਾਈਮ ਦਾ ਸ਼ਡਿਊਲ ਬਿਜ਼ੀ ਕਰਕੇ ਵੀਡੀਓ ਨਹੀਂ ਆ ਪਾ ਰਹੀਆਂ, ਕਿਉਂਕਿ ਕੁਸ਼ਤੀ ਦਾ ਸੀਜ਼ਨ ਵੀ ਹੁਣ ਥੋੜਾ ਜਿਹਾ ਆਫ ਕਰਕੇ ਤਾਂ ਕਰਕੇ ਕੋਈ ਵੀਡੀਓ ਨਹੀਂ ਆ ਆ ਰਹੀ ਹੱਲੇ। ਆਪਣੇ ਭਰਾ ਜੁੜੇ ਆ ਚੈਨਲ ਤੇ, ਸਾਰਿਆਂ ਨੂੰ ਰਿਕੁਐਸਟ ਹੈ ਕਿ ਸਬਸਕ੍ਰਾਈਬ ਜ਼ਰੂਰ ਕਰਿਓ, ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰਿਓ ਇਸ ਵੀਡੀਓ ਨੂੰ ਤੇ ਲਾਈਕ ਜ਼ਰੂਰ ਕਰਿਆ ਕਰਿਓ ਵੀਡੀਓ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਨਵੇਂ ਕੰਟੈਂਟ ਦੇ ਨਾਲ। ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖਿਓ। ਸਤਿ ਸ੍ਰੀ ਅਕਾਲ।